ਕਹਿਤ ਕਬੀਰ RAM ਗੁਣ ਗਾਉ, ਆਪ ਨਾ ਡਰੋ ਨਾ ਅਵਰ ਡਰਾਉ। ਕਬੀਰ ਕਹਿੰਦੇ ਨੇ ਮੈਂ ਉਸ ਅਵਸਥਾ ਤੇ ਪਹੁੰਚ ਗਿਆ, ਨਾ ਖੁਦ ਡਰਦਾ ਨਾ ਕਿਸੇ ਨੂੰ ਡਰਾਉਂਦਾ। ਭਗਤ ਬ੍ਰਹਮ ਗਿਆਨੀ ਦੇ ਲੱਛਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਢੰਗ ਨਾਲ ਬਿਆਨ ਕਰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਕਿਸ ਨੂੰ ਆਖੋਗੇ ਬ੍ਰਹਮ ਗਿਆਨੀ? ਕੌਣ ਭਗਤ ਹੈ? ਸਾਹਿਬ ਕਹਿੰਦੇ ਨੇ ਕਿਸੇ ਦਾ ਡਰ ਮੰਨਦਾ ਨਹੀਂ, ਕਿਸੇ ਨੂੰ ਡਰ ਦਿੰਦਾ ਨਹੀਂ। ਜੋ ਕਿਸੇ ਨੂੰ ਡਰਾਂਦਾ ਹੈ ਉਹ ਦੁਸ਼ਟ ਹੈ, ਔਰ ਕੋਈ ਕਿਸੇ ਕੋਲ ਡਰਦਾ ਹੈ ਤਾਂ ਕਾਇਰ ਹੈ। ਕਾਇਰ ਮਨੁੱਖ ਭਗਤ ਨਹੀਂ ਹੋ ਸਕਦਾ, ਔਰ ਦੁਸ਼ਟ ਬੰਦਾ ਵੀ ਧਾਰਮਿਕ ਨਹੀਂ ਹੋ ਸਕਦਾ। ਦੁਸ਼ਟ ਡਰਾਂਦਾ ਹੈ, ਕਾਇਰ ਡਰਦਾ ਹੈ। ਇਹ ਦੋਵੇਂ ਭਾਵੇਂ ਹੋਰ ਕੁਝ ਵੀ ਬਣ ਜਾਣ, ਭਗਤ ਨਹੀਂ ਬਣ ਸਕਦੇ, ਇਹ ਧਾਰਮਿਕ ਨਹੀਂ। ਦੁਸ਼ਟ ਡਰਾਂਦਾ ਹੈ, ਕਾਇਰ ਡਰਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਫਰਮਾਨ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹੇ ਬਖਾਨ। ਜੋ ਨਾ ਡਰਦਾ ਹੈ ਨਾ ਡਰਾਂਦਾ ਹੈ, ਬਸ ਬ੍ਰਹਮ ਗਿਆਨੀ ਸਤਿਗੁਰੂ ਕਹਿੰਦੇ ਨੇ ਉਸ ਨੂੰ ਆਖੋ। ਧਾਰਮਿਕ ਮਨੁੱਖ ਉਹ ਹੈ, ਨਾ ਦੁਸ਼ਟ ਹੈ ਨਾ ਕਾਇਰ ਹੈ, ਨਾ ਡਰਾਂਦਾ ਹੈ ਨਾ ਡਰਦਾ ਹੈ। ਕਹਿੰਦੇ ਨੇ ਡਰ ਸਿਰਫ ਮੌਤ ਦਾ ਹੀ ਹੈ, ਹੋਰ ਕਿਸੇ ਚੀਜ਼ ਦਾ ਨਹੀਂ। ਔਰ ਲਾਲਸਾ ਸਿਰਫ ਜੀਵਨ ਦੀ ਹੈ, ਹੋਰ ਕਿਸੇ ਚੀਜ਼ ਦੀ ਨਹੀਂ। ਤੁਸੀਂ ਆਖੋਗੇ ਯਥਾਰਥ ਤੇ ਤੇ ਇਹ ਗੱਲ ਪੂਰੀ ਨਹੀਂ ਉਤਰਦੀ, ਸਿਰਫ ਡਰ ਮੌਤ ਦਾ ਹੀ ਹੈ। ਹਾਂ, ਪਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਵਿਦਵਾਨਾਂ ਨੇ, ਧਾਰਮਿਕ ਪੁਰਸ਼ਾਂ ਨੇ ਮੌਤ ਇੱਕ ਨਹੀਂ ਮੰਨੀ, ਕਈ ਤਰ੍ਹਾਂ ਦੀ ਮੌਤ। ਜ਼ਿੰਦਗੀ ਵੀ ਇੱਕ ਤਰ੍ਹਾਂ ਦੀ ਨਹੀਂ ਮੰਨੀ, ਕਈ ਤਰ੍ਹਾਂ ਦੀ ਜ਼ਿੰਦਗੀ। ਤੇ ਜੇ ਜ਼ਿੰਦਗੀ ਕਈ ਤਰ੍ਹਾਂ ਦੀ ਹੈ ਤਾਂ ਫਿਰ ਮੌਤ ਵੀ ਕਈ ਤਰ੍ਹਾਂ ਦੀ ਹੈ, ਔਰ ਜੇ ਜ਼ਿੰਦਗੀ ਕਈ ਤਰ੍ਹਾਂ ਦੀ ਹੈ ਤਾਂ ਲਾਲਸਾ ਵੀ ਕਈ ਤਰ੍ਹਾਂ ਦੀ ਜ਼ਿੰਦਗੀ ਦੀ ਹੈ। ਜੇ ਮੌਤ ਕਈ ਤਰ੍ਹਾਂ ਦੀ ਹੈ ਤਾਂ ਫਿਰ ਡਰ ਵੀ ਮੌਤ ਦਾ ਬਹੁ ਪ੍ਰਕਾਰ ਹੈ। ਮੈਂ ਪ੍ਰਥਮ ਮੌਤ ਦੀ ਗੱਲ ਕਰ ਲਵਾਂ, ਜ਼ਿੰਦਗੀ ਦਾ ਪਤਾ ਚੱਲ ਜਾਏਗਾ। ਮੌਤ ਕਈ ਤਰ੍ਹਾਂ ਦੀ ਹੈ, ਸਰੀਰਕ ਮੌਤ, ਮਾਨਸਿਕ ਮੌਤ, ਆਰਥਿਕ ਮੌਤ, ਸਮਾਜਿਕ ਮੌਤ।